ਕੁਲਵੀਰ ਦੀਵਾਨ ਜੁੜੇ ਨੇ, ਜੁੜ ਚੁੱਕੇ ਨੇ। ਕੁਲਵੀਰ ਤੋਂ ਪੁੱਛਾਂਗੇ ਕੀ ਕੁਝ ਜਾਣਕਾਰੀ ਉਹਨਾਂ ਦੇ ਕੋਲ ਪਹੁੰਚੀ ਹੈ। ਕੁਲਵੀਰ, ਜਿਹੜੀ ਪੈਰਿਸ ਜਾਣ ਦੀ ਮਨਜ਼ੂਰੀ ਹੈ ਸੀਐਮ ਮਾਨ ਨੂੰ ਨਹੀਂ ਮਿਲੀ ਹੈ, ਕੇਂਦਰ ਦੇ ਵੱਲੋਂ ਮਨਜ਼ੂਰੀ ਨੂੰ ਜਿਹੜਾ ਹੈ ਰੱਦ ਕਰ ਦਿੱਤਾ ਗਿਆ ਹੈ, ਨਹੀਂ ਦਿੱਤੀ ਗਈ ਹੈ ਮਨਜ਼ੂਰੀ, ਹਵਾਲੇ ਕਈ ਦਿੱਤੇ ਜਾ ਰਹੇ ਨੇ, ਤੁਹਾਡੇ ਕੋਲ ਕੀ ਜਾਣਕਾਰੀ ਹੈ?
ਦੇਖੋ, ਜਾਣਕਾਰੀ ਇਹੀ ਮਿਲ ਰਹੀ ਹੈ ਕਿ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਨੇ ਪੈਰਿਸ ਜਾਣ ਵਾਸਤੇ ਤਿੰਨ ਤੋਂ ਛੇ ਅਗਸਤ ਤੱਕ ਉਹਨਾਂ ਦਾ ਪੈਰਿਸ ਦਾ ਦੌਰਾ ਜਿਹੜਾ ਹੈਗਾ ਉਹ ਉਹਨਾਂ ਨੇ ਤੈਅ ਕੀਤਾ ਸੀ ਤੇ ਇਸ ਕਰਕੇ ਉਹਨਾਂ ਨੇ ਆਵੇਦਨ ਜਿਹੜਾ ਹੈਗਾ ਉਹ ਕੀਤਾ ਸੀ, ਪਰੰਤੂ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਉਹਨਾਂ ਦੀ ਅਰਜ਼ੀ ਜਿਹੜੀ ਹੈਗੀ ਹੈ ਉਹ ਰਿਜੈਕਟ ਕਰ ਦਿੱਤੀ ਗਈ ਹੈ ਤੇ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਭਗਵੰਤ ਮਾਨ ਨੇ ਜਿਹੜੀ ਅਰਜ਼ੀ ਹੈ, ਜਿਹੜਾ ਆਵੇਦਨ ਹੈ, ਉਹ ਕਾਫੀ ਲੇਟ ਕੀਤਾ, ਇਸ ਕਰਕੇ ਇਹ ਪਰਮਿਸ਼ਨ ਜਿਹੜੀ ਹੈਗੀ ਉਹਨਾਂ ਨੂੰ ਨਹੀਂ ਮਿਲ ਸਕਦੀ, ਕਿਉਂਕਿ ਕੇਂਦਰ ਵੱਲੋਂ ਹਵਾਲਾ ਇਹ ਦਿੱਤਾ ਗਿਆ ਕਿਉਂਕਿ ਮੁੱਖ ਮੰਤਰੀ ਪੰਜਾਬ ਜਿਹੜੇ ਹੈਗੇ ਨੇ ਉਹ ਜੈਡ ਸੁਰੱਖਿਆ ਉਹਨਾਂ ਕੋਲ ਹੁੰਦੀ ਹੈ ਤੇ ਇੰਨੇ ਘੱਟ ਸਮੇਂ ਦੇ ਵਿੱਚ ਇੰਨੇ ਸੁਰੱਖਿਆ ਦੇ ਇੰਨੇ ਬੰਦੋਬਸਤ ਕਰਨਾ ਉਹ ਉਸ ਵਾਸਤੇ ਸਮਾਂ ਜਿਹੜਾ ਹੈਗਾ ਉਹ ਘੱਟ ਸੀ। ਇਹ ਹਵਾਲਾ ਜਿਹੜਾ ਹੈਗਾ ਉਹ ਕੇਂਦਰ ਵੱਲੋਂ ਦਿੱਤਾ ਗਿਆ, ਪਰੰਤੂ ਪੰਜਾਬ ਵੱਲੋਂ ਨਾਰਾਜ਼ਗੀ ਜਤਾਈ ਗਈ ਹੈ ਤੇ ਆਰੋਪ ਲਗਾਏ ਗਏ ਨੇ ਕੇਂਦਰ ਸਰਕਾਰ ਦੇ ਉੱਤੇ ਕਿ ਕਿਤੇ ਨਾ ਕਿਤੇ ਜਿਹੜਾ ਜਾਣ ਬੁੱਝ ਕੇ ਜਾਂ ਫਿਰ ਇਹ ਕਿਹਾ ਜਾਵੇ ਕਿ ਰਾਜਨੀਤਿਕ ਦਵੇਸ਼ ਦੇ ਕਾਰਨ ਇਹ ਫੈਸਲਾ ਜਿਹੜਾ ਹੈਗਾ ਦਿੱਤਾ ਗਿਆ ਹੈ, ਉਹਨਾਂ ਦਾ ਆਵੇਦਨ ਜਿਹੜਾ ਹੈਗਾ ਉਹ ਰੱਦ ਕੀਤਾ ਗਿਆ ਹੈ। ਮੁੱਖ ਮੰਤਰੀ ਇਸ ਕਰਕੇ ਜਾਣਾ ਚਾਹੁੰਦੇ ਸਨ ਕਿਉਂਕਿ ਪੰਜਾਬ ਦੇ ਵੀ ਉੱਨੀ ਪਲੇਅਰ ਜਿਹੜੇ ਹੈਗੇ ਉਹ ਪੈਰਾ Paris Olympic ਦੇ ਵਿੱਚ ਹਿੱਸਾ ਲੈ ਰਹੇ ਨੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਥੇ ਜਾਣਾ ਚਾਹੁੰਦੇ ਸਨ ਤੇ ਕਿਤੇ ਨਾ ਕਿਤੇ ਇਹ ਮੁੱਖ ਮੰਤਰੀ ਜਿਹੜੇ ਹੈਗੇ ਨੇ ਉਹ ਖਿਡਾਰੀਆਂ ਦਾ ਹੌਸਲਾ ਵਧਾਉਣ ਵਾਸਤੇ ਜਾਣਾ ਚਾਹੁੰਦੇ ਸਨ ਤਾਂ ਕਿ ਚੰਗਾ ਪ੍ਰਦਰਸ਼ਨ ਜਿਹੜਾ ਹੈਗਾ ਉਹ ਸੁਨਿਸ਼ਚਿਤ ਹੋ ਸਕੇ, ਉਸ ਨੂੰ ਕਿਤੇ ਨਾ ਕਿਤੇ ਬੜਾਵਾ ਮਿਲ ਸਕੇ।
ਹੂੰ ਕੁਲਵੀਰ, ਜਿਹੜਾ ਹਵਾਲਾ ਕੇਂਦਰ ਦੇ ਵੱਲੋਂ ਦਿੱਤਾ ਜਾ ਰਿਹਾ ਹੈ ਕਿ ਸਮਾਂ ਘੱਟ ਦਿੱਤਾ ਗਿਆ ਹੈ ਤਾਂ ਕਿ ਇਸੇ ਦੇ ਕਰਕੇ ਜਿਹੜੇ ਇੰਤਜ਼ਾਮਾਤ ਨੇ ਜੋ ਕਿ ਇੱਕ ਮੁੱਖ ਮੰਤਰੀ ਦੇ ਲਈ ਕਰਨੇ ਚਾਹੀਦੇ ਨੇ ਉਹ ਨਹੀਂ ਹੋ ਸਕਦੇ ਨੇ, ਕਿੰਨਾ ਕੁ ਸਮਾਂ ਜਿਹੜਾ ਹੈ ਮਿਲਦਾ ਹੈ ਜਿਹੜਾ ਹੈ ਜਾਂ ਫਿਰ ਕੇਂਦਰ ਨੂੰ ਚਾਹੀਦਾ ਹੁੰਦਾ ਹੈ ਕਿ ਜਿਹੜੀ ਪ੍ਰੋਪਰ ਤਿਆਰੀਆਂ ਨੇ ਉਹ ਕੀਤੀ ਜਾ ਸਕੇ?
ਪਰੰਤੂ ਜਿਸ ਤਰ੍ਹਾਂ ਦੇਖੋ, ਇਹ ਪੂਰਾ ਜਿਹੜਾ ਹਵਾਲਾ ਜਾਂ ਫਿਰ ਪੂਰੀ ਡਿਟੇਲ ਜਿਹੜੀ ਹੈਗੀ ਹੈ ਕਿ ਜਿਹੜਾ ਜਿਹੜਾ ਪੰਜਾਬ ਨੂੰ ਕੇਂਦਰ ਵੱਲੋਂ ਜਵਾਬ ਆਇਆ ਹੈ, ਪੂਰੀ ਡਿਟੇਲ ਹੈ ਕਿ ਉਹ ਆਉਣੀ ਬਾਕੀ ਹੈ ਕਿ ਕਿੰਨੇ ਦਿਨ ਪਹਿਲਾਂ ਉਹਨਾਂ ਨੂੰ ਆਵੇਦਨ ਜਿਹੜਾ ਹੈਗਾ ਉਹ ਦੇਣਾ ਚਾਹੀਦਾ ਸੀ ਤੇ ਕਿੰਨਾ ਕਿੰਨੀ ਤਾਰੀਖ ਨੂੰ ਉਹਨਾਂ ਨੇ ਆਵੇਦਨ ਜਿਹੜਾ ਹੈਗਾ ਉਹ ਕੀਤਾ ਹੈ। ਪਰੰਤੂ ਇੰਨਾ ਜ਼ਰੂਰ ਹੈ ਕਿ ਉਹਨਾਂ ਦਾ ਆਵੇਦਨ ਜਿਹੜਾ ਹੈਗਾ ਉਹ ਇਸ ਹਵਾਲੇ ਦੇ ਨਾਲ ਰਿਜੈਕਟ ਕੀਤਾ ਗਿਆ ਹੈ ਕਿ ਸਮਾਂ ਘੱਟ ਹੈ, ਇਸ ਕਰਕੇ ਉਹਨਾਂ ਦਾ ਆਵੇਦਨ ਜਿਹੜਾ ਹੈਗਾ ਉਹ ਮਨਜ਼ੂਰ ਨਹੀਂ ਹੋਇਆ।
ਜੀ
ਇਸ ਤੋਂ ਪਹਿਲਾਂ ਜਿਹੜੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੇ ਵੀ ਅਮਰੀਕਾ ਦੇ ਵਿੱਚ ਇੱਕ ਕਾਨਫਰੰਸ ਦੇ ਵਿੱਚ ਹਿੱਸਾ ਲੈਣ ਵਾਸਤੇ ਜਾਣਾ ਸੀ, ਉਹਨਾਂ ਨੇ ਵੀ ਪਰਮਿਸ਼ਨ ਮੰਗੀ ਸੀ, ਪਰੰਤੂ ਉਹਨਾਂ ਨੂੰ ਵੀ ਪਰਮਿਸ਼ਨ ਜਿਹੜੀ ਹੈਗੀ ਹੈ ਉਹ ਨਹੀਂ ਮਿਲੀ ਤੇ ਇਸ ਕਰਕੇ ਵੀ ਇੱਕ ਤਕਰਾਰ ਜਿਹੜੀ ਹੈਗੀ ਹੈ ਉਹ ਵੱਧਦੀ ਜਾ ਰਹੀ ਹੈ ਪੰਜਾਬ ਅਤੇ ਕੇਂਦਰ ਦੇ ਵਿੱਚ ਇੱਕ ਹੋਰ ਕਾਰਨ ਨੂੰ ਲੈ ਕੇ, ਕਿਉਂਕਿ ਕੇਂਦਰ ਸਰਕਾਰ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਆਰੋਪ ਲਗਾ ਰਹੀ ਹੈ ਕਿ ਰਾਜਨੀਤਿਕ ਦਵੇਸ਼ ਕਰਕੇ ਇਸ ਤਰ੍ਹਾਂ ਦੇ ਫੈਸਲੇ ਜਿਹੜੀ ਹੈਗੀ ਹੈ ਕੇਂਦਰ ਸਰਕਾਰ ਲੈ ਰਹੀ ਹੈ।
ਹੂੰ ਤੇ ਕੁਲਵੀਰ, ਕੀ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਆਪਾਂ ਪਿੱਛੇ ਵੀ ਦੇਖਿਆ ਤਾਂ ਲਗਾਤਾਰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਵਿਚਾਲੇ ਤਣਾਅ ਬਣਿਆ ਹੋਇਆ ਹੈ, ਹੁਣ ਇਸ ਫੈਸਲੇ ਦੇ ਕਰਕੇ ਕਿੰਨਾ ਕੁ ਤਣਾਅ ਜਿਹੜਾ ਹੈ ਹੋਰ ਵੀ ਵਧੇਗਾ, ਕਿਉਂਕਿ ਨਾਰਾਜ਼ਗੀ ਸਾਫ਼ ਤੌਰ ਤੇ ਜ਼ਾਹਿਰ ਕੀਤੀ ਜਾ ਰਹੀ ਹੈ ਸੀਐਮ ਭਗਵੰਤ ਮਾਨ ਦੇ ਵੱਲੋਂ?
ਬਿਲਕੁਲ, ਆਮ ਆਦਮੀ ਪਾਰਟੀ ਦੇ ਸਰਕਾਰ ਵੱਲੋਂ ਇਹ ਨਾਰਾਜ਼ਗੀ ਜਿਹੜੀ ਹੈਗੀ ਹੈ ਉਹ ਖੁੱਲ੍ਹ ਕੇ ਜ਼ਾਹਿਰ ਕੀਤੀ ਜਾ ਰਹੀ ਹੈ ਹੁਣ, ਕਿਉਂਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਮੁੱਦੇ ਇਹੋ ਜਿਹੇ ਨੇ ਜਿਹੜੇ ਪੰਜਾਬ ਤੇ ਕੇਂਦਰ ਦੇ ਵਿੱਚ ਤਕਰਾਰ ਦਾ ਹਿੱਸਾ ਜਿਹੜੇ ਹੈਗੇ ਉਹ ਬਣੇ ਹੋਏ ਨੇ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਹੈਗੀ ਹੈ ਉਹ ਹੈ, ਤਾਂ ਕਿਤੇ ਨਾ ਕਿਤੇ ਆਪਸੀ ਜਿਹੜੀ ਰਾਜਨੀਤਿਕ ਲੜਾਈ ਹੈ ਉਹ ਉਹ ਵੀ ਇੱਕ ਇੱਕ ਇਹ ਕਿਹਾ ਜਾਵੇ ਕਿ ਬੰਨੇ ਜਾਰੀ ਰਹਿੰਦੀ ਹੈ। ਦੂਜੇ ਬੰਨੇ ਬਹੁਤ ਸਾਰੇ ਇਸ਼ੂ ਇਹੋ ਜਿਹੇ ਨੇ ਪੰਜਾਬ ਤੇ ਕੇਂਦਰ ਦੇ ਵਿੱਚ ਜਿਹੜੇ ਕਾਫੀ ਸਾਲਾਂ ਤੋਂ ਸੁਲਝੇ ਨਹੀਂ ਨੇ, ਤੇ ਇਸੇ ਕਰਕੇ ਕਿਤੇ ਨਾ ਕਿਤੇ ਤਕਰਾਰ ਜਿਹੜੀ ਹੈਗੀ ਆ ਉਹ ਉਹ ਹਰ ਸਰਕਾਰ ਦੇ ਵਿੱਚ, ਖਾਸ ਤੌਰ ਤੇ ਜਦੋਂ ਕੇਂਦਰ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਵੱਖੋ ਵੱਖ ਸਰਕਾਰਾਂ ਹੁੰਦੀਆਂ ਨੇ, ਤਾਂ ਇਹ ਤਕਰਾਰ ਜਿਹੜੇ ਹੈਗੇ ਨੇ, ਇਹ ਮੁੱਦੇ ਜਿਹੜੇ ਹੈਗੇ ਨੇ, ਇਹ ਖੁੱਲ੍ਹ ਕੇ ਉੱਭਰ ਕੇ ਸਾਹਮਣੇ ਆਉਂਦੇ ਨੇ ਤੇ ਇੱਕ ਹੋਰ ਤਕਰਾਰ ਜਿਹੜੀ ਹੈਗੀ ਹੈ ਇਸ ਮੁੱਦੇ ਦੇ ਨਾਲ ਉਸ ਦੇ ਵਿੱਚ ਜੁੜ ਗਈ ਹੈ।
ਜੀ ਜੀ ਬਿਲਕੁਲ, ਵੇਖਣਾ ਹੋਵੇਗਾ ਕੁਲਵੀਰ, ਕਿਉਂਕਿ ਨਾ ਸਿਰਫ ਭਗਵੰਤ ਮਾਨ ਬਲਕਿ ਨੀਲ ਗਰਗ ਦੇ ਵੱਲੋਂ ਵੀ ਜਿਹੜਾ ਹੈ ਇਸ ਤੇ ਸਖਤ ਨਿੰਦਾ ਇਸ ਦੀ ਕੀਤੀ ਗਈ ਹੈ। ਬਹੁਤ ਬਹੁਤ ਸ਼ੁਕਰੀਆ ਕੁਲਵੀਰ।